ਇਹ ਨਿੱਕੇ ਨਿੱਕੇ ਬੱਚੇ ਇੱਕ ਬੋਲੀ ਅਕਸਰ ਪਾਉਂਦੇ ਹੁੰਦੇ ਨੇ, ਮੈਂ ਵੀ ਪਾਉਂਦੀ ਹੁੰਦੀ ਸੀ ਜਦੋਂ ਮੈਂ ਪੰਜਵੀਂ 'ਚ ਹੁੰਦੀ ਸੀ ਨਾ, ਉਦੋਂ ਤੋਂ ਕੁਝ ਬੋਲੀਆਂ ਨੂੰ ਮੈਂ ਇਹੋ ਜਿਹਾ ਰੱਟਾ ਲਾਇਆ, ਇਹੋ ਜਿਹਾ ਘੋਟਾ ਚਾੜਿਆ, ਪੜ੍ਹਾਈ ਘੱਟ ਕੀਤੀ, ਉਹ ਬੋਲੀਆਂ ਜ਼ਿਆਦਾ ਪਾਉਂਦੀ ਸੀ ਮੈਂ। ਜਦੋਂ ਸਕੂਲ 'ਚ ਅੱਧੀ ਛੁੱਟੀ ਹੋਣੀ ਨਾ, ਹਰ ਰੋਜ਼ ਉਹ ਬੋਲੀਆਂ ਪੈਂਦੀਆਂ ਸੀ। ਉਹਨਾਂ 'ਚ ਗਿਣਵੀਆਂ ਚੁਣਵੀਆਂ ਤਿੰਨ ਚਾਰ ਬੋਲੀਆਂ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਤਾਂ ਇਹ ਹੁੰਦੀ ਸੀ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਛੂੰ ਛਾਂ ਕਰਕੇ ਉਡਾਵਾਂਗੇ ਨੀ ਗਿੱਧਾ ਅਗਲੇ ਸਾਲ ਫਿਰ ਪਾਵਾਂਗੇ ਨੀ ਗਿੱਧਾ ਅਗਲੇ ਸਾਲ।
ਪਾਵਾਂਗੇ ਗਿੱਧਾ ਅਗਲੇ ਸਾਲ ਅਸੀਂ ਪਾਵਾਂਗੇ। ਅਗਲੇ ਸਾਲ ਤੱਕ ਵੇਟ ਕਰਨੀ ਪੈਣੀ ਆ ਇਸ ਗਿੱਧੇ ਦੇ ਲਈ।
ਦੂਜੀ ਦੂਜੀ ਬੋਲੀ ਜਿਹੜੀਆਂ ਮੈਂ ਪਾ ਪਾ ਕੇ ਘਸਾਈ ਦਿੱਤੀਆਂ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ,
ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਨੂੰ। ਬਾਰੀ ਬਰਸੀ ਖੱਟਣ ਗਿਆ ਸੀ, ਖਟਕ ਲਿਆਂਦਾ ਬਤਾਊਂ ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ।
ਟੱਲੀਆਂ ਵਜਾਉਂਦਾ। ਇੱਕ ਬੋਲੀ ਹੋਰ ਸੀ ਮੇਰੀ ਬੜੀ ਫੇਵਰਟ, ਉਹ ਸੁਣ ਲਓ ਕਿਹੜੀ ਆ। ਚਾਵਲਾਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਡੋਲਿਆ, ਚਾਵਲਾਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਡੋਲਿਆ, ਆਉਂਦਾ ਜਾਂਦਾ ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ।
ਨਿਕਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ, ਨਿਕਲ ਗਿਆ।
ਸੋ ਇਹ ਬੋਲੀਆਂ ਉਹ ਬੱਚਿਆਂ ਨੂੰ ਦੇਖ ਕੇ ਯਾਦ ਆ ਗਈਆਂ। ਇਹ ਰੋਜ਼ ਹੀ ਰਿਸੈਸ ਟਾਈਮ ਪਾਣੀਆਂ ਹੀ ਪਾਣੀਆਂ, ਹਰ ਰੋਜ਼ ਹੀ ਪਾਉਂਦੇ ਸੀ। ਹਰਾ ਪਾਉਣਾ ਇੱਕ ਲਾਲ ਪਾਉਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਇੱਕ ਬੋਲੀ ਕਾਫੀ ਫੇਮਸ ਆ, ਕਦੋਂ ਤੋਂ ਚੱਲੀ ਆ ਰਹੀ ਆ ਤੇ ਮੈਨੂੰ ਲੱਗਦਾ ਐਦਾਂ ਹੀ ਚੱਲਦੀ ਰਹੂਗੀ। ਉਹ ਬੋਲੀ ਕਿਹੜੀ ਆ? ਦੋ ਪਿੱਤਲ ਦੇ ਕੁੰਡੇ, ਦੋ ਚਾਂਦੀ ਦੇ ਕੁੰਡੇ, ਲੈ ਗਈ ਛਾਂਟ ਕੇ ਕੈਨੇਡਾ ਸਾਡੇ ਹਾਣ ਦੇ ਮੁੰਡੇ,
ਲੱਗੀ ਛਾਂਟ ਕੇ ਕੈਨੇਡਾ ਸਾਡੇ ਹਾਣ ਦੇ ਮੁੰਡੇ, ਲੱਗੀ ਛਾਂਟ ਕੇ ਕੈਨੇਡਾ ਸਾਡੇ ਹਾਣ ਦੇ ਮੁੰਡੇ, ਲੱਗੀ ਛਾਂਟ ਕੇ ਕੈਨੇਡਾ ਸਾਡੇ ਹਾਣ ਦੇ ਮੁੰਡੇ। ਜੋ ਤੁਹਾਡੇ ਵਿੱਚ ਵੀ ਕੋਈ ਬੋਲੀ ਪਾਉਣਾ ਚਾਹੁੰਦਾ ਸਾਨੂੰ ਦੱਸ ਸਕਦਾ ਆ ਕੇ, ਤੁਸੀਂ ਬੋਲੀ ਪਾ ਸਕਦੇ ਨੇ।
ਵਾਹ ਜੀ ਵਾਹ। ਇੱਕ ਮਿੰਟ। ਲੋ ਜੀ, ਕੀ ਨਾਮ ਹੈ ਤੇਰਾ?
ਮਨਵੀਰ ਸਿੰਘ।
ਮਨਵੀਰ। ਲੈ ਵੀ ਇਹ ਮੁੰਡਾ ਬੜਾ ਹਿੰਮਤੀ ਹੈ, ਕਿਉਂਕਿ ਇੰਨੀ ਸਾਨੀ ਕੁੜੀਆਂ ਦੇ ਸਾਹਮਣੇ ਸਟੇਜ ਤੇ ਆਉਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ।
ਕਲੈਪਿੰਗ ਕਰ ਦੋ ਜੀ ਇਹਦੇ ਲਈ।
ਇਹ ਬੜਾ ਦਲੇਰ ਹੈ।
ਦੇਖੋ ਜੀ, ਆਪਾਂ ਨੂੰ ਹੌਸਲਾ ਵਧਾਉਣਾ ਚਾਹੀਦਾ। ਜੇ ਕੋਈ ਬੱਚਾ ਅੱਗੇ ਵਧਦਾ, ਤਾੜੀ ਲਗਾ ਕੇ ਉਸਕਾ ਹੌਸਲਾ ਵਧਾਉਣਾ ਆਪਾਂ ਨੇ।
ਮੈਨੂੰ ਇੱਕ ਗੱਲ ਦੱਸ, ਮੈਂ ਪੁੱਛਾਂਗੀ, ਸੱਚੀ ਸੱਚੀ ਦੱਸੀ, ਤੈਨੂੰ ਪਤਾ ਇਹ ਕੁੜੀਆਂ ਦਾ ਪ੍ਰੋਗਰਾਮ ਹੈ, ਹਨਾ?
ਹਾਂ। ਦੇਖ, ਡਰਨਾ ਨਹੀਂ।
ਅੱਛਾ, ਤੇ ਫਿਰ ਤੂੰ ਘਰੋਂ ਕਿਉਂ ਆਇਆ ਇੱਥੇ?
ਮੈਂ ਉਹੀ ਆ ਗਈ।
ਉਹੀ ਆ ਗਿਆ, ਦੱਸ ਕੇ ਆਇਆ ਘਰੇ? ਇਹ ਵੀਡੀਓ ਤੇਰੇ ਘਰਦਿਆਂ ਨੇ ਦੇਖਣੀ ਆ, ਦੇਖ ਲੈਣ, ਕੋਈ ਚੱਕਰ ਨਹੀਂ।
ਆ ਦੇਖ ਲੈ, ਬਿਲਕੁਲ ਨਹੀਂ ਡਰਦਾ।
ਆਹ ਦੇਖ ਲਓ, ਮੈਂ ਕਿਹਾ ਸੀ ਨਾ ਡਰਦਾ ਨਹੀਂ ਹੈਗਾ ਇਹ।
ਬੇਟਾ ਦੇਖ ਲੈ, ਜੋਸ਼ ਨਾਲ ਬੋਲਣਾ, ਜੋ ਵੀ ਗੱਲ ਬੋਲਣੀ ਤੈਨੂੰ ਕੋਈ ਨਹੀਂ ਕੁਝ ਕਹਿੰਦਾ।
ਲੈ ਲੈ ਪਾ ਬੋਲੀ, ਠੀਕ ਆ?
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਠੂਠੀ, ਅੱਜ ਕੱਲ ਕੁੜੀਆਂ ਦੀ।
ਹਟਣ ਗਿਆ ਸੀ। ਬਾਂਦਰ ਵਰਗੀ ਬੁੱਧੀ ਨੀ ਅੱਜ ਕੱਲ੍ਹ ਕੁੜੀਆਂ ਦੀ, ਬਾਂਦਰ ਵਰਗੀ ਬੁੱਧੀ ਨੀ ਅੱਜ ਕੱਲ੍ਹ ਕੁੜੀਆਂ ਦੀ, ਬਾਂਦਰ ਵਰਗੀ ਬੁੱਧੀ ਨੀ ਅੱਜ ਕੱਲ੍ਹ ਕੁੜੀਆਂ ਦੀ, ਬਾਂਦਰ ਵਰਗੀ ਬੁੱਧੀ। ਹੋਰ ਪਾ ਦੇ ਬੋਲੀ, ਹੋਰ ਵੀ ਆਂਦੀ ਹੈ ਕੋਈ ਬੋਲੀ? ਦੀਦੀ ਉਹਨੂੰ ਪਾਣ ਦਾ ਮੌਕਾ ਦੇ, ਵਿਚਾਰੇ ਦਾ ਦਿਲ ਕਰਦਾ।
ਹੈਲੋ ਹੈਲੋ, ਹੋਰ ਆਂਦੀ ਹੈ ਬੋਲੀ? ਪਹਿਲਾਂ ਮੈਨੂੰ ਇਹ ਦੱਸ, ਇਹ ਬੋਲੀ ਕਿਹਨੇ ਸਿਖਾਈ ਆ ਤੈਨੂੰ? ਤੂੰ ਮੈਨੂੰ ਦੱਸ, ਮੇਰੀ ਬਾਂਦਰ ਵਰਗੀ ਬੂਥੀ ਲੱਗਦੀ ਆ? ਹੈਂ? ਨਾ ਦੱਸ ਪਹਿਲਾਂ ਮੈਨੂੰ, ਮੈਂ ਸੋਹਣੀ ਨਹੀਂ ਹੈਗੀ? ਲੈ ਹਾਂ,
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ, ਮੇਰੀ ਮੈਡਮ ਦਾ ਗੋਰਾ ਗੋਰਾ।
ਰੰਗ ਵੇ
ਹੋ ਮੇਰੀ ਮੈਡਮ ਦਾ ਗੋਰਾ ਗੋਰਾ ਰੰਗ ਮੇਰੀ ਮੈਡਮ
ਗੋਰਾ ਰੰਗ ਮੇਰੀ ਮੈਡਮ ਦਾ ਗੋਰਾ ਗੋਰਾ। ਵਾਹ ਜੀ ਵਾਹ, ਵਾਕਈ ਤਾੜੀਆਂ ਬਣਦੀਆਂ ਇਸ ਮੁੰਡੇ ਵਾਸਤੇ।
ਸੋ ਇੱਕ ਵਾਰੀ ਬੱਚਿਆਂ ਲਈ ਜ਼ਰੂਰ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਤਾੜੀ। ਹੋਰ ਕੋਈ ਬੋਲੀ ਰਹਿ ਗਈ? ਬਸ ਜਿੱਥੇ ਵੀ ਮੈਡਮ ਮੇਰੇ ਲਈ ਪਾ ਦੇ।
ਹੋਰ ਵੀ ਪਾ ਦੇ, ਇਹਦੇ ਨਾਮ ਤੇ ਪਾ ਦੇ ਕੋਈ, ਮੇਰੇ ਨਾਮ ਤੇ ਪਾ ਦੇ। ਆਂਦੀ ਨਹੀਂ?
Thank you, thank you so much, thank you. Thank ਕਿੱਥੇ ਖੜੇ ਆ ਜੀ? ਬਸ ਬਾਅਦ ਚ ਪੀਉਂਗੀ ਜੀ, ਬਾਅਦ 'ਚ। ਸੋ ਜਿਨ੍ਹਾਂ ਦੀ ਬਦੌਲਤ ਮੈਂ ਇੱਥੇ ਪਹੁੰਚੀ ਆ, ਮੇਰੀ ਟੀਮ ਦੇ ਬਹੁਤ ਵਧੀਆ ਐਕਟਰ ਮੈਂ ਕਹਿ ਸਕਦੀ ਹਾਂ, ਟੀਮ ਕੀ ਸਾਡੀ ਇੱਕ ਫੈਮਿਲੀ ਹੈ ਜੀ, ਜਿਹਨੂੰ ਤੁਸੀਂ ਸਾਰੇ ਬੀਰੇ ਬਾਬੇ ਦੇ ਨਾਮ ਤੋਂ ਜਾਣਦੇ ਹੋ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਬੀਰੇ ਬਾਬੇ ਲਈ। ਲੈ ਤੁਹਾਡੇ ਵਾਸਤੇ ਪਾਣੀ ਆ ਬੋਲੀ, ਮੈਂ ਤੁਹਾਡੇ ਵਾਸਤੇ ਨਹੀਂ, ਮੈਂ ਸਾਰਿਆਂ ਵਾਸਤੇ ਪਾਣੀ। ਹਾਂਜੀ, ਬੋਲੀ ਪਾਣੀ ਹੈ ਜੀ, ਆਜੋ ਮੇਰੇ ਨਾਲ ਉੱਤੇ ਆਜੋ, ਆਜੋ ਆਜੋ। ਭੈਣ ਜੀ ਲਈ ਇੱਕ ਵਾਰੀ ਤਾੜੀਆਂ ਲਾ ਦਿਓ, ਕਿਉਂਕਿ ਪਤਾ ਹੈ ਸਾਰਿਆਂ ਨੂੰ ਇੱਕ ਇੱਕ ਮਿੰਟ ਮਿਲਣਾ ਚਾਹੀਦਾ।
ਉੱਤੋਂ ਆ ਗਿਆ ਵੀਰਾ ਤੀਆਂ ਦਾ ਤਿਉਹਾਰ ਵੇ, ਉੱਤੋਂ ਆ ਗਿਆ ਵੀਰਾ ਤੀਆਂ ਦਾ ਤਿਉਹਾਰ ਵੇ, ਜਿਹਨੂੰ ਰੱਖੜੀ ਰਹਿ ਗਏ ਵੀਰਾ ਚਾਰ ਵੇ, ਵੇ ਸੁੱਖ ਤੇਰੀ ਮੰਗਣੀ ਆ। ਵੀਰਾ ਬੰਨ ਵੇ ਸੰਧੂਰੀ ਪੱਗ ਮੇਰਿਆ ਵੇ, ਚੌਂ ਤੇਰੇ ਟੰਗਣੇ। ਵੀਰਾ ਬੰਨ ਵੇ ਸੰਧੂਰੀ ਪੱਗ ਮੇਰਿਆ ਵੇ, ਚੌਂ ਤੇਰੇ ਟੰਗਣੇ। ਵਾਹ ਜੀ ਵਾਹ, ਤਾੜੀਆਂ ਲਾ ਦਿਓ। ਉੱਤੋਂ ਆ ਗਿਆ ਵੀਰਾ ਤੀਆਂ ਦਾ ਤਿਉਹਾਰ ਵੇ, ਦਿਨ ਰੱਖੜੀ ਚ ਰਹਿ ਗਏ ਵੀਰਾ ਚਾਰ ਵੇ, ਵੇ ਸੁੱਖ ਤੇਰੇ ਮੰਗਣੇ ਨੇ। ਵੀਰਾ ਬੰਨ ਵੇ ਸੰਧੂਰੀ ਪੱਗ ਮੇਰਿਆ ਵੇ, ਚੌਂ ਤੇਰੇ ਟੰਗਣੇ।
Thank you, thank you, thank you so much.
ਜ਼ੋਰਦਾਰ ਤਾੜੀਆਂ ਲਗਾ ਦਿਓ। ਇਹ ਦੇਖੋ ਜੀ, ਆਪਾਂ ਸਭ ਦਾ ਹੌਸਲਾ ਵਧਾਉਂਦੇ ਆ ਤਾੜੀ ਲਗਾ ਕੇ, ਬੰਦੇ ਨੂੰ ਖੁਸ਼ੀ ਹੋ ਜਾਂਦੀ ਆ। ਉਸ ਨੂੰ ਦੇਖ ਕੇ ਚਾਰ ਜਣੇ ਹੋਰ ਆਉਣਗੇ ਵੀ ਮੈਂ ਵੀ ਜਾਵਾਂ, ਵੀ ਮੇਰੀ ਵੀ ਤਾਰੀਫ ਹੋਵੇ। ਠੀਕ ਹੈ ਜੀ।
ਲੋ ਜੀ, ਆਜੋ ਫੇਰ ਆਪਾਂ ਉਧਰ ਹੀ ਚੱਲੀਏ। ਜੇ ਮੁੰਡੇ ਹੋਵੇ ਤੁਹਾਡਾ ਵਿਆਹ ਨਹੀਂ ਹੁੰਦਾ, ਤੜਕੇ ਉੱਠ ਕੇ ਆਇਆ ਕਰੋ ਵੇ, ਸਾਡੇ ਕੁੜੀਆਂ ਦੇ ਪੈਰੀ ਹੱਥ ਲਾਇਆ ਕਰੋ। ਜੇ ਸਾਡੇ ਕੁੜੀਆਂ ਦੇ ਪੈਰੀ ਹੱਥ ਲਾਇਆ ਕਰੋ ਵੇ, ਸਾਡੇ ਕੁੜੀਆਂ ਦੇ ਪੈਰੀ
ਹੱਥ ਲਾਇਆ ਕਰੋ।
ਮਿੰਟ ਲਈ ਉਹਨੂੰ ਸਟੇਜ ਤੇ ਵੀ ਬੁਲਾਉਣਾ ਚਾਹਾਂਗੀ, ਹਰਮੇਸ਼ ਗੁਰੂ ਨੂੰ। ਇੱਕ ਮਿੰਟ ਆ ਜਾ ਭੱਜ ਕੇ, ਇੱਕ ਮਿੰਟ। ਮੈਨੂੰ ਲੱਗਦਾ ਉਹ ਸੰਗ ਗਿਆ। ਇਹ ਮੁੰਡੇ ਨੇ ਗੁੱਜਰਾਂ ਪਿੰਡ ਦਾ ਨਾਮ ਹੈ ਜਿਹੜਾ ਪੂਰੇ ਵਰਲਡ ਦੇ ਵਿੱਚ ਫੇਮਸ ਕੀਤਾ ਹੋਇਆ, ਤੇ ਮੈਂ ਵੀ ਇਹਨਾਂ ਦੀ ਬਦੌਲਤ ਇੱਥੇ ਪਹੁੰਚੀ ਆ, ਜਿਹਨੂੰ ਤੁਸੀਂ ਹਰਮੇਸ਼ ਗੁਰੂ ਦੇ ਨਾਮ ਨਾਲ ਜਾਣਦੇ ਹੋ। ਇਹ ਅਕਸਰ ਸਾਡੀਆਂ ਫਿਲਮਾਂ 'ਚ ਜਿਹੜਾ ਬੀਰੇ ਬਾਬੇ ਦਾ ਕਿਰਦਾਰ ਕਰਦੇ ਨੇ, ਤੁਸੀਂ ਮੈਨੂੰ ਵੀ ਦੇਖਿਆ ਹੋਣਾ ਉਹਨਾਂ ਦੇ ਨਾਲ। So thank you so much ਸਾਨੂੰ ਇੰਨਾ ਪਿਆਰ ਦੇਣ ਲਈ। ਬੇਬੇ, ਨਾਮ ਤਾਂ ਦੱਸ ਦੇ ਹੁਣ।
ਨੌ ਵਾਰ ਕਰਨੈਲੋ ਵੀ।
ਕਰਨੈਲੋ, ਕੀ ਬਾਤ ਹੈ ਜੀ। ਇਹ ਨਾਮ ਨਾ ਬੜੇ ਸੋਹਣੇ ਲੱਗਦੇ ਮੈਨੂੰ, ਕਰਨੈਲੋ, ਜੰਗੀਰੋ, ਨਛੱਤਰੋ, ਬੜੇ ਸੋਹਣੇ ਲੱਗਦੇ ਨੇ ਸੁਣਨ 'ਚ। ਜਿਉਂਦੇ ਵਸਦੇ ਰਹੋ ਜੀ। ਤੇ ਇੱਕ ਬੀਬੀ, ਉਹ ਜ਼ਰੂਰੀ ਅਨਾਉਂਸਮੈਂਟ ਹੈ, ਸਾਰੀਆਂ ਧਿਆਨ ਦਿਓ। ਕਿਸੇ ਬੀਬੀ ਦਾ ਸਾਡੇ ਕੋਲ ਫੋਨ ਪਹੁੰਚਿਆ ਆ, ਪ੍ਰਬੰਧਕਾਂ ਨੂੰ ਨਿਸ਼ਾਨੀ ਦੱਸ ਕੇ ਤੁਸੀਂ ਇਹਨਾਂ ਤੋਂ ਆਪਣਾ ਫੋਨ ਲੈ ਜਾਓ। ਕਿਸੇ ਬੀਬੀ ਦਾ ਫੋਨ ਪਹੁੰਚਿਆ, ਤੁਹਾਡਾ ਹੀ ਆ? ਲੈ ਬਈ, ਇਹ ਤਾਂ ਸਾਡਾ ਹੀ ਨਿਕਲਿਆ। Thank you. ਹਾਂਜੀ, ਤੁਸੀਂ ਬੋਲੀ ਪਾਉਣੀ ਆ? ਨਹੀਂ, ਇਹਨਾਂ ਦੇ ਕੋਲ ਪਿਆ। ਤੁਸੀਂ ਆਪਣੇ ਆਪਣੇ ਇੱਕ ਵਾਰੀ ਫੋਨ ਚੈੱਕ ਕਰ ਲਓ ਪਲੀਜ਼ ਭੈਣ ਬਣ ਕੇ, ਜਿਹਦਾ ਹੈਗਾ ਆਪਣੀ ਨਿਸ਼ਾਨੀ ਦੱਸ ਕੇ ਤੇ ਇਹਨਾਂ ਤੋਂ ਲੈ ਜਾਓ। ਆ ਜਿਹੜੇ ਮੁੰਡੇ ਇੱਧਰ ਬੈਠੇ ਨੇ, ਇਹਨਾਂ ਕੋਲ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ।
ਮਨਦੀਪ ਕੌਰ ਜੀ ਆਏ ਨੇ, ਇੱਕ ਵਾਰੀ ਇਹਨਾਂ ਲਈ ਤਾੜੀ ਲਾ ਦਿਓ। ਇਹ ਵੀ ਤੁਹਾਨੂੰ ਅਹ, ਬੋਲੀਆਂ ਸੁਣਾਉਣਗੇ। ਹਾਂਜੀ।
ਹਾਂਜੀ, ਜਿੱਦਾਂ ਛੋਟੂ ਨੇ ਬੋਲੀ ਪਾਈ ਹੈ ਨਾ ਕੁੜੀਆਂ ਤੇ, ਤੇ ਇਸ ਦਾ ਮਤਲਬ ਜਵਾਬ ਮੈਂ ਦੇਣ ਲੱਗੀ ਆ। ਵਾਰੀ ਵਾਰੀ ਵਾਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਮਹਿੰਦੀ। ਵਾਰੀ ਵਾਰੀ ਵਾਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਮਹਿੰਦੀ। ਇਹਨਾਂ ਮੁੰਡਿਆਂ ਦੀ ਅੱਖ ਕੁੜੀਆਂ ਤੇ ਰਹਿੰਦੀ, ਇਹਨਾਂ ਮੁੰਡਿਆਂ ਦੀ ਅੱਖ ਕੁੜੀਆਂ ਤੇ ਰਹਿੰਦੀ, ਇਹਨਾਂ ਮੁੰਡਿਆਂ ਦੀ ਅੱਖ ਕੁੜੀਆਂ ਤੇ ਰਹਿੰਦੀ, ਇਹਨਾਂ ਮੁੰਡਿਆਂ ਦੀ। ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਵਿੱਚ ਮੁੰਦਰਾਂ ਦੇ ਹੀਰਾ ਕੁੜੀਓ, ਸਾਰੇ ਇੰਡੀਆ ਤੋਂ ਸੋਹਣਾ ਮੇਰਾ ਵੀਰਾ
ਕੁੜੀਓ, ਸਾਰੇ ਇੰਡੀਆ ਤੋਂ ਸੋਹਣਾ ਮੇਰਾ ਵੀਰਾ ਕੁੜੀਓ,
ਸਾਰੇ ਇੰਡੀਆ ਤੋਂ ਸੋਹਣਾ ਮੇਰਾ ਵੀਰਾ ਕੁੜੀਓ। ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਕੜੇ ਚੁੱਕਦੀਆਂ, ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਕੜੇ ਚੁੱਕਦੀਆਂ, ਮੇਰਾ ਕੜਾ ਕਿਉਂ ਡੋਲਦਾ ਨੀ, ਮੇਰਾ ਮਾਹੀ ਭੰਗੜੇ ਵਿੱਚ ਬੋਲਦਾ ਨੀ, ਮੇਰਾ ਮਾਹੀ ਭੰਗੜੇ ਵਿੱਚ ਬੋਲਦਾ ਨੀ।
Thank you. ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ ਭੈਣ ਦੇ ਨਾਂ ਤੇ, ਜਿਉਂਦੀ ਵਸਦੀ ਰਹਿ। ਤੇ ਆ ਜਾਓ ਜੀ। ਹੋ ਚੱਕੇ ਕੜਾ ਕੁੜੀ ਪਾਣੀ ਲੈਣ ਚੱਲੀ ਆ, ਚੱਕੇ ਕੜਾ ਕੁੜੀ ਪਾਣੀ ਲੈਣ ਚੱਲੀ ਆ, ਕੜਾ ਤਾਂ ਪਾਰੇ ਲਿਆਈ ਦੂਰ ਦਾ ਨੀ, ਜਿੰਦ ਚੱਲੀ ਮੁਕਲਾਵਾ ਦੂਰ ਦਾ ਨੀ,
ਜਿੰਦ ਚੱਲੀ ਮੁਕਲਾਵਾ ਦੂਰ ਦਾ ਨੀ, ਜਿੰਦ ਚੱਲੀ ਮੁਕਲਾਵਾ ਦੂਰ ਦਾ ਨੀ, ਜਿੰਦ ਚੱਲੀ ਮੁਕਲਾਵਾ ਦੂਰ ਦਾ ਨੀ।
ਹਾਂਜੀ ਭੈਣ ਜੀ।
ਬੋਲੀ ਪਾਉਂਗੀ।
ਪਾਓ ਜੀ, ਕੀ ਨਾਮ ਹੈ ਤੁਹਾਡਾ? ਸੱਚਪ੍ਰੀਤ। ਇੱਕ ਬੋਲੀ ਪਾਉਣ ਲੱਗੀ ਆ, ਆ ਲਓ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ
ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਕੱਚ ਦੇ Glass ਵਿੱਚ ਹਰਾ ਤੋਤਾ ਬੋਲਦਾ, ਕੱਚ ਦੇ ਗਲਾਸ ਵਿੱਚ ਹਰਾ ਤੋਤਾ ਬੋਲਦਾ, ਮੈਂ ਨੀ ਸਹੁਰੇ ਜਾਣਾ ਮੁੰਡਾ ਪੁੱਠਾ ਸਿੱਧਾ ਬੋਲਦਾ, ਮੈਂ ਨੀ ਸਹੁਰੇ ਜਾਣਾ ਮੁੰਡਾ ਪੁੱਠਾ ਸਿੱਧਾ ਬੋਲਦਾ, ਮੈਂ ਨੀ ਸਹੁਰੇ ਜਾਣਾ ਮੁੰਡਾ ਪੁੱਠਾ ਸਿੱਧਾ ਬੋਲਦਾ।
Thank you.
ਕੱਚ ਦੇ
ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ, ਕਿਉਂਕਿ ਸਾਡੇ ਵਿੱਚ ਵੀਰਾ ਬਾਬਾ ਹੈ ਜਿਹੜਾ ਉਹ ਪਹੁੰਚ ਚੁੱਕਿਆ ਤੇ ਸਟੇਜ ਤੇ ਆਉਣ ਲੱਗੇ ਨੇ। ਸੋ ਇੱਕ ਬੋਲੀ ਮੈਂ ਇਹਨਾਂ ਲਈ ਪਾਉਣੀ ਆ। ਜੀ ਆਇਆਂ ਨੂੰ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ
ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ,
ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। Thank you. ਇੱਧਰ ਆ ਜਾਓ, ਇੱਧਰ ਆ ਜਾਓ। ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਆ, ਜੇ ਮੈਂ ਅੱਜ ਇੱਥੇ ਤੱਕ ਪਹੁੰਚੀ ਆ ਨਾ, ਇਹਨਾਂ ਦਾ ਬਹੁਤ ਵੱਡਾ ਹੱਥ ਹੈ ਇਸ 'ਚ। ਇਹ ਮੈਨੂੰ ਝਿੜਕਾਂ ਦੇ ਦੇ ਕੇ ਐਕਟਿੰਗ ਸਿਖਾਉਂਦੇ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਪਲੀਜ਼ ਇਹਨਾਂ ਦੇ ਲਈ। ਇਹ ਸਾਡੇ ਡਾਇਰੈਕਟਰ ਨੇ। Thank you. ਤੇ ਗੁਰੂ ਜੀ, ਮੈਂ ਚਾਹਾਂਗੀ ਦੋ ਲਫ਼ਜ਼ ਤੁਸੀਂ ਵੀ ਆਪਣੇ ਪਿੰਡ ਲਈ, ਇੱਕ ਲਫ਼ਜ਼ ਦਾ ਬੋਲ ਦਿਓ। ਇਹ ਮੁੰਡਾ ਖੈਰ ਬੋਲਦਾ ਘੱਟ ਹੀ ਆ। Thank you so much. So ਇਹਨਾਂ ਦੀ ਬਹੁਤ ਵੱਡੀ ਦੇਣ ਹੈ ਮੈਨੂੰ ਇੱਥੇ ਤੱਕ ਪਹੁੰਚਾਉਣ ਲਈ। ਸੋ ਕਹਿੰਦੇ ਨੇ ਜਿੱਥੋਂ ਬੰਦਾ ਉੱਠਿਆ ਹੁੰਦਾ ਨਾ, ਜਿਨ੍ਹਾਂ ਨੇ ਉਹਦਾ ਮਾੜੇ ਟਾਈਮ 'ਚ ਸਾਥ ਦਿੱਤਾ ਹੋਵੇ, ਉਹਨਾਂ ਬੰਦਿਆਂ ਨੂੰ ਹਮੇਸ਼ਾ ਯਾਦ ਰੱਖੀਦਾ ਹੈ, ਉਹਨਾਂ ਦੀ ਹਮੇਸ਼ਾ ਇੱਜ਼ਤ ਕਰੀਦੀ ਆ, ਉਹਨਾਂ ਦੇ ਨਾਲ ਮਿਲ ਕੇ ਚੱਲੀਦਾ ਹੁੰਦਾ। ਸੋ ਇਹਨਾਂ ਦੇ ਮੈਂ ਹਮੇਸ਼ਾ ਹੀ ਇਹ ਗੱਲ ਤੇ ਅਹਿਸਾਨ ਮੰਨਦੀ ਹਾਂ ਕਿ ਮੈਨੂੰ ਇੱਥੇ ਤੱਕ ਪਹੁੰਚਾਉਣ ਵਾਲੇ ਨੇ। So thank you so much. ਤੇ ਆਜੋ ਜੀ, ਇੱਕ ਵਾਰੀ ਫੇਰ ਆਪਾਂ ਉਧਰ ਹੀ ਚਲੀਏ ਨੱਚਣ ਟੱਪਣ ਦੇ ਮਾਹੌਲ 'ਚ। ਹੱਸ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਜਾ ਜੱਟ
ਲੈ ਜਾਊਗਾ ਨੀ ਕੋਈ ਬੂਝੜ ਜਾ ਜੱਟ, ਲੈ ਜਾਊਗਾ ਨੀ ਕੋਈ ਬੂਝੜ ਜਾ ਜੱਟ ਲੈ ਜਾਊਗਾ।
ਸੋ ਇੱਕ ਦੋ ਬੋਲੀ ਉਹਨਾਂ ਮਾਪਿਓ ਲਈ, ਮਾਪਿਆਂ ਲਈ ਜਿਹੜੇ ਧੀਆਂ ਨੂੰ ਪਾਲਦੇ ਨੇ, ਐਡਾ ਵੱਡਾ ਕਰਦੇ ਨੇ ਤੇ ਕਿਸੇ ਬੇਗਾਨੇ ਘਰ ਨੂੰ ਤੋਰ ਦਿੰਦੇ ਨੇ। ਹੋ ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ,
ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ
ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨੀ ਥੱਕਦੇ, ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨੀ ਥੱਕਦੇ, ਸਹੁਰੇ ਨਿੱਤ ਕੱਢਦੇ ਨਾ ਗੋਚਾਂ ਮਾਏ ਮੇਰੀਏ, ਮੈਂ ਕੱਲੀ ਬਹਿ ਕੇ ਨਿੱਤ ਇਹੋ ਸੋਚਾਂ
ਮਾਏ ਮੇਰੀਏ, ਮੈਂ ਕੱਲੀ ਬਹਿ ਕੇ ਨਿੱਤ ਇਹੋ ਸੋਚਾਂ ਮਾਏ ਮੇਰੀਏ, ਮੈਂ ਕੱਲੀ ਬਹਿ ਕੇ ਨਿੱਤ ਇਹੋ ਸੋਚਾਂ ਮਾਏ ਮੇਰੀਏ।
ਸੌਣ ਵੀਰ ਇਕੱਠੀਆਂ ਕਰੇ, ਪਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਪਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਾਵੇਂ ਨਾ ਗੁਆਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ। ਆ ਜਾ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ, ਆ ਜਾ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ, ਆ ਜਾ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ।
ਹੋ ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਚੂਚਾ ਕਰਕੇ ਉਡਾਵਾਂਗੇ, ਗਿੱਧਾ ਅਗਲੇ ਸਾਲ ਫਿਰ ਪਾਵਾਂਗੇ, ਗਿੱਧਾ ਅਗਲੇ ਸਾਲ ਫਿਰ
ਪਾਵਾਂਗੇ, ਗਿੱਧਾ ਅਗਲੇ ਸਾਲ ਪਾਵਾਂਗੇ। ਹੁਣ ਸਾਲ ਵੇਟ ਕਰ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੂਰਾ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੂਰਾ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ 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 ਪੂਰਾ। ਤੇ ਇੱਕ ਵਾਰੀ ਫੇਰ ਭੈਣਾਂ ਨੂੰ ਬੇਨਤੀ ਆ, ਜਿਨ੍ਹਾਂ ਨੇ ਪੌਪਕੌਰਨ ਨਹੀਂ ਖਾਏ ਉਹ ਜ਼ਰੂਰ ਖਾ ਕੇ ਜਾਇਓ, ਕਿਉਂਕਿ ਇਹ ਬਿਲਕੁਲ ਫ੍ਰੀ ਨੇ, ਰੱਜ ਕੇ ਖਾ ਕੇ ਜਾਇਓ। So thank you so much, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਬੰਧਕਾਂ ਦਾ ਜਿਨ੍ਹਾਂ ਨੇ ਇੱਥੇ ਬੁਲਾ ਕੇ ਸਾਨੂੰ ਇੰਨਾ ਮਾਣ ਬਖਸ਼ਿਆ। ਲੋ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਨਾਂ ਸਾਰੇ ਪ੍ਰਬੰਧਕਾਂ ਦੇ ਨਾਂ। ਸੋ ਮਚ। ਜਿਉਂਦੇ ਵਸਦੇ ਰਹੋ, ਹੱਸਦੇ ਰਹੋ, ਜਵਾਨੀਆਂ ਮਾਣੋ। ਇਹ ਪਿੰਡ ਹੈ ਜਿਹੜਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਐਵੇਂ ਹੀ ਕਰਦਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।